ਹਾਂਜੀ ਦੋਸਤੋ, ਤੁਸੀਂ ਜੁੜੇ ਹੋਏ ਹੋ The Postmail ਦੇ ਨਾਲ ਤੇ ਇਸ ਸਮੇਂ ਆਪਾਂ ਅਬੋਹਰ ਦੀ ਕਿੰਨੂ ਮੰਡੀ ਦੇ ਵਿੱਚ ਖੜੇ ਆ ਤੇ ਅੱਜ ਮੰਡੀ ਦੇ ਵਿੱਚ ਕਿੰਨੂ ਦਾ ਭਾਅ ਕੀ ਰਿਹਾ, ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਜਿਹੜੇ ਜਿਹੜੇ ਵੀਰ ਜੁੜਦੇ ਜਾਣ, ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਤਾਂ ਤੁਹਾਨੂੰ ਦੱਸ ਦਈਏ ਕਿ ਮੰਡੀ ਦੇ ਵਿੱਚ ਕਿੰਨੂ ਦੀ ਆਮਦ ਹੈ ਜਿਹੜੀ ਉਹ ਲਗਾਤਾਰ ਜਾਰੀ ਹੈ। ਤਾਂ ਵੇਖ ਸਕਦੇ ਹੋ ਤੁਸੀਂ ਕਿ ਕਰੇਟਾਂ ਜਿਹੜੀਆਂ ਉਹ ਭਰੀਆਂ ਹੋਈਆਂ ਨੇ, ਵੱਖ-ਵੱਖ ਥਾਵਾਂ ਦੇ ਉੱਪਰ ਜਿਹੜਾ ਮਾਲ ਹੈ ਉਹ ਜਾ ਰਿਹਾ। ਤਾਂ ਅੱਜ ਮੰਡੀ ਦੇ ਵਿੱਚ ਜਿਹੜਾ ਭਾਅ ਦੀ ਗੱਲ ਕਰ ਲਈਏ ਕਿੰਨੂ ਦੀ, ਤਾਂ ਅੱਜ 5 ਫਰਵਰੀ 2026 ਦਿਨ ਵੀਰਵਾਰ ਹੈ ਤੇ ਅੱਜ ਮੰਡੀ ਦੇ ਵਿੱਚ ਕਿੰਨੂ ਦੀ ਆਮਦ ਹੈ ਜਿਹੜੀ ਉਹ ਜਾਰੀ ਹੈ ਤੇ ਅੱਜ ਦਾ ਜਿਹੜਾ ਭਾਅ ਉਹ 29 ਰੁਪਏ ਮੰਡੀ ਦੇ ਵਿੱਚ ਜਿਹੜਾ ਕਿੰਨੂ ਹੈ ਉਹ ਵਿਕਿਆ। ਤਾਂ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਪਿਛਲੇ ਦਿਨਾਂ ਤੋਂ ਜਿਹੜਾ ਭਾਅ ਉਹ 25 ਰੁਪਏ ਤੋਂ ਲੈ ਕੇ 29-30 ਰੁਪਏ ਤੱਕ ਮੰਡੀ ਦੇ ਵਿੱਚ ਚੱਲ ਰਿਹਾ ਤੇ ਅੱਜ ਵੀ ਜਿਹੜਾ ਭਾਅ ਮੰਡੀ 'ਚ ਉਹ 29 ਰੁਪਏ ਕਿਲੋ ਦੇ ਹਿਸਾਬ ਨਾਲ ਜਿਹੜਾ ਕਿੰਨੂ ਆ ਉਹ ਮੰਡੀ ਦੇ ਵਿੱਚ ਵਿਕਿਆ। ਤਾਂ ਤੁਸੀਂ ਕੁਆਲਿਟੀ ਵੇਖ ਸਕਦੇ ਹੋ ਕਿ ਕਿੱਦਾਂ ਦਾ ਜਿਹੜਾ ਕਿੰਨੂ ਆ ਉਹ ਮੰਡੀ ਦੇ ਵਿੱਚ ਆ ਰਿਹਾ ਹੈ। ਵੱਖ-ਵੱਖ ਥਾਵਾਂ ਤੋਂ ਵਪਾਰੀ, ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਵਪਾਰੀ ਆ ਜਿਹੜੇ ਉਹ ਕਿੰਨੂ ਲੈਣ ਲਈ ਅਬੋਹਰ ਦੀ ਮੰਡੀ ਤੱਕ ਪਹੁੰਚ ਕਰਦੇ ਆ ਤੇ ਇੱਥੋਂ ਵੀ ਮਾਲ ਜਿਹੜੇ ਵਪਾਰੀ ਆ ਉਹ ਵੱਖ-ਵੱਖ ਥਾਵਾਂ ਤੇ ਮਾਲ ਆ ਜਿਹੜਾ ਉਹ ਭੇਜਦੇ ਆ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਕਿ ਅੱਜ 5 ਫਰਵਰੀ 2025 ਨੂੰ 29 ਰੁਪਏ ਮੰਡੀ ਦੇ ਵਿੱਚ ਕਿੰਨੂ ਆ ਜਿਹੜਾ ਉਹ ਵਿਕਿਆ। ਤਾਂ ਰੇਟ ਆ ਜਿਹੜੇ ਉਹ 25 ਰੁਪਏ ਤੋਂ ਲੈ ਕੇ 29 ਰੁਪਏ ਤੱਕ, 28-29 ਰੁਪਏ ਤੱਕ ਜਿਹੜਾ ਕਿੰਨੂ ਆ ਉਹ ਮੰਡੀ ਦੇ ਵਿੱਚ ਵਿਕ ਰਿਹਾ। ਤਾਂ ਉਧਰ ਪੰਜਾਬ ਸਰਕਾਰ ਵੱਲੋਂ ਵੀ ਫਸਲੀ ਵਿਭਿੰਨਤਾ ਨੂੰ ਹੁਲਾਰਾ ਦੇਣ ਲਈ ਜਿਹੜਾ ਯਤਨ ਕੀਤੇ ਜਾ ਰਹੇ ਆ, ਵੱਖ-ਵੱਖ ਸਬਸਿਡੀਆਂ ਦਿੱਤੀਆਂ ਜਾ ਰਹੀਆਂ ਨੇ। ਇਹ ਵੀ ਜਾਣਕਾਰੀ ਸਾਹਮਣੇ ਆਈ ਹੈ ਕਿ ਬਾਗਾਂ ਨੂੰ ਪਾਣੀ ਆ ਜਿਹੜਾ, ਪਾਣੀ ਦੀ ਵਾਰੀ ਆ, ਉਹ ਦੇਣ ਲਈ ਵੀ ਜਿਹੜੇ ਯਤਨ ਹੈ ਉਹ ਕੀਤੇ ਜਾ ਰਹੇ ਆ। ਬਹੁਤ ਸਾਲਾਂ ਬਾਅਦ ਇਹ ਲਾਭ ਹੈ ਜਿਹੜਾ ਬਾਗਾਂ ਨੂੰ ਪਾਣੀ ਦੇਣ ਵਾਲਾ, ਉਹ ਬੜੇ ਸਾਲਾਂ ਬਾਅਦ ਫੈਸਲਾ ਹੋਇਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹਦਾ ਵੀ ਲਾਭ ਹੈ ਜਿਹੜਾ ਉਹ ਕਿਸਾਨਾਂ ਨੂੰ ਮਿਲ ਸਕਦਾ। ਤਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਲਈਏ ਕਿ ਸਰਕਾਰ ਵੱਲੋਂ ਜਿਹੜਾ ਫਸਲੀ ਵਿਭਿੰਨਤਾ ਨੂੰ ਲੈ ਕੇ ਵੱਖ-ਵੱਖ ਸਬਸਿਡੀਆਂ ਜਿਹੜੀਆਂ, ਭਾਵੇਂ ਨਵਾਂ ਬਾਗ ਲਾਓ, ਇਸ ਤੋਂ ਬਿਨਾਂ ਡਿੱਗੀ ਤੇ ਜਾਂ ਹੋਰ ਵੀ ਜਿਹੜੀਆਂ ਸਬਸਿਡੀਆਂ ਉਹ ਜਾਰੀ ਆ ਜਿਹੜੀਆਂ ਉਹ ਕੀਤੀਆਂ ਜਾਂਦੀਆਂ ਨੇ। ਤਾਂ ਤੁਸੀਂ ਕਮੈਂਟਾਂ ਦੇ ਵਿੱਚ ਜਾਣਕਾਰੀ ਜ਼ਰੂਰ ਸਾਂਝੀ ਕਰੋ ਕਿ ਤੁਹਾਡੇ ਇਲਾਕੇ ਦੇ ਵਿੱਚ ਕਿੰਨੂ ਦੇ ਭਾਅ ਜਿਹੜੇ ਉਹ ਕੀ ਚੱਲ ਰਹੇ ਆ। ਤਾਂ ਮੰਡੀ ਦੇ ਵਿੱਚ, ਅਬੋਹਰ ਮੰਡੀ ਦੇ ਵਿੱਚ ਕਿੰਨੂ ਆ ਜਿਹੜਾ ਉਹ 25 ਰੁਪਏ ਤੋਂ 29 ਰੁਪਏ ਤੱਕ ਪਿਛਲੇ ਦਿਨਾਂ ਤੋਂ ਚੱਲ ਰਿਹਾ ਹੈ ਤੇ ਲਗਾਤਾਰ ਕਿੰਨੂ ਦੀ ਆਮਦ ਜਾਰੀ ਹੈ। ਹਰ ਰੋਜ਼ ਜਿਹੜਾ ਮੰਡੀ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਜਿਹੜਾ ਕਿੰਨੂ ਆਉਂਦਾ ਹੈ ਤੇ ਲਗਭਗ ਮਾਰਚ ਤੱਕ ਇਹ ਜਿਹੜੀ ਮੰਡੀ ਆ ਉਹ ਚੱਲਦੀ ਹੈ ਤੇ ਸ਼ੁਰੂ ਹੋ ਜਾਂਦੀ ਹੈ ਕਰੀਬ ਇਹ ਅਕਤੂਬਰ ਦੇ ਵਿੱਚ ਤੇ ਸੀਜ਼ਨ ਹੈ ਜਿਹੜਾ ਉਹ ਚੱਲਦਾ। ਇੱਥੇ ਮਾਲ ਲੈ ਕੇ ਵਪਾਰੀ ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਕਿੰਨੂ ਆ ਜਿਹੜਾ ਉਹ ਭੇਜਦੇ ਆ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸ਼ੇਅਰ ਕਰ ਰਹੇ ਆ। ਪਿਛਲੇ ਦਿਨਾਂ ਦੇ ਵਿੱਚ ਵੀ ਜਿਹੜਾ ਕਿੰਨੂ ਹੈ ਉਹ 35-36 ਰੁਪਏ ਤੱਕ ਵੀ ਵਧੀਆ ਕੁਆਲਿਟੀ ਵਾਲਾ ਉਦੋਂ ਵਿਕ ਗਿਆ ਸੀ। ਤਾਂ ਹੁਣ ਜਿਹੜਾ ਕਿੰਨੂ ਦਾ ਰੇਟ ਹੈ ਉਹ 25 ਰੁਪਏ ਤੋਂ ਲੈ ਕੇ 29-30 ਰੁਪਏ ਤੱਕ ਮੰਡੀ ਦੇ ਵਿੱਚ ਚੱਲ ਰਿਹਾ। ਤਾਂ ਤੁਸੀਂ ਜੁੜੇ ਹੋਏ ਹੋ The Postmail ਦੇ ਨਾਲ, ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤਾਂ ਜਿਹੜੇ ਵੀ ਵੀਰ ਜੁੜਨ, ਉਹ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ, ਤੇ ਜਿਹੜੇ ਨਵੇਂ ਵੀਰ ਹੈ ਉਹ ਆਪਣੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਓ ਤਾਂ ਜੋ ਤੁਹਾਡੇ ਤੱਕ ਹਰ ਰੋਜ਼ ਜਿਹੜੀ ਅਪਡੇਟ ਹੈ, ਖਬਰਾਂ ਜਿਹੜੀਆਂ ਉਹ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤਾਂ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।